ਹਾਂ ਬਾਈ ਜੀ, ਕੀ ਹਾਲ ਨੇ?
ਵਧੀਆ ਵਧੀਆ।
ਇਹ ਰੋਟੀ ਆਪਾਂ ਕਿੱਥੇ ਸਿੱਖੀ ਸੀ ਬਣਾਉਣੀ ਤੇ ਬਹਿ ਕੇ?
ਹਾਲਾਤਾਂ ਦੇ ਹਿਸਾਬ ਨਾਲ ਹੀ ਸਿੱਖ ਲਈ।
ਇਹ ਮਤਲਬ ਜਿਹੜੇ ਹਿਸਾਬ ਨਾਲ ਅੰਗੀਠੀ 'ਚ ਬੈਠਾ ਤੂੰ, ਅੰਗੀਠੀ ਤਾਂ ਵੈਸੇ ਠੰਡ 'ਚ ਸੇਕਣ ਵਾਸਤੇ ਹੁੰਦੀ ਆ, ਆਪਾਂ ਅੰਗੀਠੀ 'ਚ ਮੈਂ ਰੋਟੀਆਂ ਦਾ ਚੁੱਲ੍ਹਾ ਹੀ ਬਣਾਤਾ।
ਹੋਰ।
ਹੈਂ, ਇੱਟਾਂ ਕਿੱਥੋਂ ਲੱਭੀਆਂ ਫਿਰ?
ਇੱਟਾਂ ਏਦਾਂ ਹੀ ਲੱਭ ਕੇ ਲੈ ਕੇ ਆਉਣੇ ਪੈਂਦੇ।
ਗੋਰੇ, ਦੱਸੋ ਫਿਰ ਇੱਟਾਂ ਕਿੱਥੋਂ ਚੱਕੀਆਂ ਨੇ?
ਇਹ ਉਹ ਦੂਜੇ ਨਹੀਂ ਸੀਗੇ, ਦੂਜੇ।
ਹੈ ਬੰਟੀ, ਤੁਸੀਂ ਨਾਲ ਹੀ ਸੀ?
ਇਹ ਨਵੇਂ ਘਰੋਂ ਲੈ ਕੇ ਆਏ ਆ।
ਨਵੇਂ ਘਰੋਂ ਲਿਆਂਦੀਆਂ ਨੇ ਇੱਟਾਂ? ਠੀਕ ਹੈ।
ਰੋਟੀ ਬਹੁਤ ਸਵਾਦ ਬਣਦੀ ਹੈ ਰੋਟੀ, ਆ ਦੇਖੋ ਤੁਸੀਂ ਕੁਝ ਪਈ ਆਪਾਂ।
ਰੋਟੀ ਵੈਸੇ ਜਿਹੜੀ ਚੁੱਲ੍ਹੇ ਦੀ ਰੋਟੀ ਹੁੰਦੀ ਹੈ, ਨਜ਼ਾਰਾ ਹੀ ਹੁੰਦਾ, ਜਿਹੜੀ ਗੈਸ ਵਾਲੀ ਰੋਟੀ ਉਹਦਾ ਨਜ਼ਾਰਾ ਤਾਂ ਹੈ ਨਹੀਂ।
ਗਾਜਰਾਂ ਧਰੀਆਂ ਨਾਲ ਹੀ ਆਪਾਂ।
ਇੱਧਰ ਗਾਜਰਾਂ ਵੀ ਬਣਾਤੀਆਂ ਅੱਜ। ਇੱਧਰ ਗੋਰਾ ਰੋਟੀਆਂ ਵੇਲੀ ਜਾਂਦਾ, ਦਵਿੰਦਰ ਰੋਟੀਆਂ ਪਕਾਈ ਜਾਂਦਾ, ਇੱਧਰ ਗਾਜਰਾਂ ਦੀ ਸਬਜ਼ੀ ਭਾਫਾਂ ਛੱਡੀ ਜਾਂਦੀ ਆ। ਕਿਆ ਬਾਤਾਂ ਨੇ, ਅੱਜ ਗਾਜਰਾਂ ਤੇ ਆਲੂ ਖਾਵਾਂਗੇ, ਨਜ਼ਾਰੇ ਆਉਣਗੇ, ਨਜ਼ਾਰੇ ਜਾਣਗੇ।
ਨਾਲੇ ਯਾਰ ਗੱਤਾ ਗੁੱਤਾ ਕੰਮ ਆ ਜਾਂਦਾ ਇੱਥੇ, ਕਿਤੇ ਸੁੱਟਣਾ।
ਵੈਸੇ ਊਂ ਤਾਂ ਮੈਨੂੰ ਪਤਾ ਵੀ ਆਪਾਂ ਊਂ ਤਾਂ ਘਰ ਤੇ ਭੇਜਣਾ ਨਹੀਂ ਹੁੰਦਾ, ਚੱਲ ਚੁੱਲ੍ਹੇ 'ਚ ਕੰਮ ਤਾਂ ਆ ਜਾਇਆ ਕਰੂ ਆਪਣੇ। ਬੈ ਗੱਲ ਹੈਗੀ ਆ, ਘੈਂਟ ਬੜਾ ਲੱਗਦਾ ਦਵਿੰਦਰਾ, ਤੂੰ ਅਜੇ ਇੱਥੇ ਬੈਠਾ।
ਇੱਥੇ ਸੀਗਾ ਯਾਰ।
ਹਾਂ। ਹੈਂ, ਅੰਗੀਠੀ ਦੇਖ, ਉੱਪਰ ਸੈਲਫ ਬਣੀ ਆ, ਹੈਂ।
ਇੱਥੇ ਬਹਿੰਦਾ ਸੀ, ਹਨੇਰਾ ਆਉਂਦਾ ਸੀਗਾ।
ਦੇਖ, ਐਨ ਵਿੱਚ ਆ ਡਾਈਨਿੰਗ ਟੇਬਲ ਤੇ ਆਪਣਾ ਰਾਸ਼ਨ ਪਿਆ ਸਾਰਾ ਕੁਛ ਹੀ। ਇਹ ਤੇ ਹੀ ਰੋਟੀ ਖਾਵਾਂਗੇ ਆਪਾਂ। ਉਸ ਤੋਂ ਬਾਅਦ ਇਹ ਚੱਕਣਾ ਝੋਲਾ, ਝੋਲੇ ਸਾਰੇ ਸਾਈਡ ਤੇ ਕਰ ਦਿਓ। ਕਿੰਨੀਆਂ ਕੁ ਰੋਟੀਆਂ ਰਹਿ ਗਈਆਂ ਅੱਜ ਲਾਹੁਣ ਵਾਲੀਆਂ?
ਰਹਿ ਗਈਆਂ ਤਿੰਨ ਕੁ।
ਤਿੰਨ ਕੁ ਰਹਿ ਗਈਆਂ। ਗੋਰੇ, ਕਿੰਨੀਆਂ ਰਹਿ ਗਈਆਂ? ਤੂੰ ਦੱਸ, ਝੂਠ ਬੋਲਦਾ ਲੱਗਦਾ ਮੈਨੂੰ।
ਛੇ ਸੱਤ।
ਸੱਤ ਰੋਟੀਆਂ ਰਹਿ ਗਈਆਂ।
ਸੱਤ ਰਹਿ ਗਈਆਂ ਓਏ।
ਸੱਤ ਰੋਟੀਆਂ, ਇੰਨੇ ਝੂਠ ਕਿਉਂ ਬੋਲਦਾ? ਤੇ ਬੰਦੇ ਭੁੱਖੇ ਰਹਿ ਜਾਣਗੇ ਇਸ ਹਿਸਾਬ ਨਾਲ ਤਾਂ। ਭੁੱਖੇ ਨਹੀਂ ਰੱਖਣਾ ਆਪਾਂ ਬੰਦੇ ਨੂੰ। ਰੋਟੀ ਰੱਜ ਕੇ ਖਾਣੀ ਆ।
ਸਵਾਦ
ਰੋਟੀ ਦਾ ਟਾਈਮ ਹੀ ਆਹੀ ਆ, ਇੱਕ ਟਾਈਮ ਰੋਟੀ ਰੱਜ ਕੇ ਖਾਣੀ ਹੁੰਦੀ ਆ, ਇੱਕ ਟਾਈਮ ਤਾਂ ਹਾਜ਼ਮ ਹੀ ਹੋ ਜਾਂਦੀ, ਦੋ ਤਿੰਨ ਰੋਟੀਆਂ ਖਾਣੀਆਂ ਪੈਂਦੀਆਂ ਸਵੇਰ ਦੇ ਟਾਈਮ ਤਾਂ। ਗਿਣਤੀ ਮਾਰ ਲਾ ਗੋਰਾ, ਕਿੰਨੀਆਂ ਕੁ ਹੋ ਗਈਆਂ?
ਹੋ ਗਈਆਂ ਅੱਠ।
ਅੱਠ ਤੇ ਉਹ ਨੌਵੀਂ ਤਵੇ ਤੇ ਆ।
9, 20 ਦਾ ਆ।
20 ਰੋਟੀਆਂ? ਨਾ ਯਾਰ, ਰੋਟੀਆਂ ਤਿੰਨ ਹੀ ਖਾਣੀਆਂ ਆਪਾਂ।
ਇਹ ਤਿੰਨ?
ਤਿੰਨ ਨੰਬਰ ਤੋਂ ਚਾਰ।
ਲਿਆ ਰੋਟੀ।
ਚਾਰ, 16, ਇਹ ਵੀ ਸੱਤ ਰਹਿ ਗਈਆਂ ਹਜੇ।
ਹਾਂ।
ਆ ਹੋ ਗਏ ਛੇ ਤੋਂ ਪਤਾ ਚੱਲ।
ਹੋਰ ਫਿਰ ਕਾਪੋ ਸਾਹਿਬ, ਇਹ ਵਧੀਆ ਆਪਾਂ ਨੂੰ ਗੈਸ ਨਾਲੋਂ?
ਹਾਂ, ਲਿਆ ਓਏ।
ਬਿੱਲ ਵੀ ਘੱਟ ਆਊਗਾ, ਹਨਾ ਕਾਪੋ ਸਾਹਿਬ? ਬਿੱਲ ਬਾਰੇ ਕੀ ਵਿਚਾਰ ਆ?
ਉਹ ਵਧੀਆ, ਲੱਕੜਾਂ ਨਾਲ ਵਾਧੂ ਸਮਾਨ ਜਿਹੜਾ ਹੁੰਦਾ ਉਹ ਆ ਜਾਂਦਾ ਨਾ ਕੰਮ। ਜਿੱਦਾਂ ਗੱਤਾ ਗੁੱਤਾ ਸਿੱਟਣਾ ਪੈਂਦਾ ਸੀ।
ਹਾਂ।
ਹੁਣ ਗੱਤਾ ਗੁੱਤਾ ਸਾਰਾ ਇੱਥੇ ਏਦਾਂ ਜਿੱਦਾਂ ਆਉਂਦਾ, ਇਹਦਾ ਆਉਂਦਾ ਹੀ ਰਹਿੰਦਾ ਪੇਪਰ ਜਿਹਾ।
ਇਹ ਤਾਂ ਐਡ ਵਾਲਾ ਪੇਪਰ ਤਾਂ ਉਹ ਚੋਂ ਕੱਢੀ ਜਾਇਆ ਕਰੋ ਗੇਟ ਕੋਲੋਂ, ਜਿੰਨਾ ਕੁ ਫਸ ਜਾਂਦੇ ਤੇ ਦੂਜਿਆਂ ਦਾ ਵੀ ਨਾਲ ਕੱਢ ਲਿਆਂਦਾ।
ਗਾੜੀ ਦਾ ਵੀ ਲਿਆਂਦਾ ਸੀ।
ਹਾਂ, ਇਹ ਸਾਰੇ ਕਾਹਤੇ ਕੂਤੇ ਜੇ ਇੱਥੇ ਲਿਆ ਕੇ ਰੱਖੋ, ਇਹ ਵਧੀਆ ਅੱਗ ਮੱਚ ਜਾਂਦੀ ਆ। ਇੱਕ ਫਿਰ ਡੱਬੀਆਂ ਵੀ ਲਿਆਉਣੀਆਂ ਪੈਣਗੀਆਂ ਆਪਾਂ ਨੂੰ, ਇੱਧਰ ਗੈਸ ਜਗਾਉਣਾ ਪੈਂਦਾ, ਉਹ ਇੱਧਰ ਡੱਬੀਆਂ ਵੀ ਲਿਆ ਕੇ ਅਸੀਂ ਖਾਣੀਆਂ।
ਲਾਈਟ ਲਾ ਕੇ ਬਸ।
ਹੈਂ?
ਗੈਸ ਤੋਂ ਮਾੜਾ ਜਿਹਾ ਜਗਾ ਕੇ ਏਦਾਂ।
ਉਹਨਾਂ ਨੇ ਪਤੰਗਾ ਸਾਈਡ ਤੇ ਕਿਤੇ।
ਨਹੀਂ ਨਹੀਂ, ਉਹ ਦੇਖਣਾ ਵੀ ਚਾਹੀਦਾ, ਗੈਸ ਹੋਰ ਨਾ ਖੜ ਹੀ ਜਾਵੇ।
ਇਹ ਗੱਲ ਤਾਂ ਹੈਗੀ ਆ। ਉਹ ਫਿਰ ਆਹ ਵਧੀਆ, ਵੈਸੇ ਟਾਈਮ ਵੀ ਵਧੀਆ ਹੈ ਨਾ ਆਪਣਾ ਰੋਟੀ ਬਣਾਉਣ ਦਾ। ਗੈਸ ਤੇ ਆਪਾਂ ਲੇਟ ਕਰ ਦਿੰਦੇ ਸੀ, ਚੁੱਲ੍ਹੇ ਤੇ ਟਾਈਮ ਨਾਲ ਬਣ ਜਾਇਆ ਕਰੂਗੀ।
5, 5:30 ਨੂੰ ਰੋਟੀ ਲਾਹ ਕੇ ਆਪਾਂ ਫ੍ਰੀ ਹੋ ਜਾਇਆ ਕਰਾਂਗੇ।
ਹੋਰ।
ਖਾ ਕੇ ਹਾਜ਼ਮ ਵੀ ਛੇਤੀ ਹੋ ਜਾ, ਪਾਰਕ ਪੂਰਕ ਚ ਗੇੜਾ ਕੱਢ ਆਉਂਦਾ ਬੰਦਾ ਇੰਨੇ ਨਾਲ। ਆਹ ਸਹੀ ਆ, ਇੱਧਰੋਂ ਰੋਟੀ ਵੇਲ ਕੇ ਲੈ ਜਾਂਦਾ, ਇੱਧਰ ਤਵੇ ਤੇ ਆ ਜਾਂਦੀ ਹੈ ਨਾ।
ਇੱਧਰ ਵੇਲਣ ਦਾ ਜਗ੍ਹਾ ਹੈ ਨਹੀਂ।
ਆ ਬੰਟੀ ਵਿਚਾਲੇ ਖੜਾ ਰੋਟੀ ਡਿਲੀਵਰ ਕਰਨ ਵਾਸਤੇ, ਰੋਟੀ ਵਿਚਾਲੇ ਤੂੰ ਲੈ ਜਾ ਕਰ ਬਈ, ਗੋਰਾ ਵੇਲਦਾ।
ਇੱਥੇ ਕਰਿਆ ਕਰਾਂਗੇ ਹਨਾ।
ਨਹੀਂ, ਆਹ ਟੇਬਲ ਤੇ ਕਰ ਲਿਆ ਕਰ, ਟੇਬਲ ਤੇ ਸਹੀ ਆ, ਇੱਥੇ ਰੱਖ ਕੇ ਵੇਲ ਲਈਆਂ, ਇਹਨੂੰ ਸਾਫ਼ ਕਰ ਲਾਂਗੇ, ਉੱਤੇ ਰੱਖ ਲਾਂਗੇ ਨਾ ਪੇਪਰ ਜਿਹਾ। ਨਾ ਨਾ, ਪਲਾਈਬੋਰਡ ਛੋਟਾ ਦੇਖ ਲਾਂਗੇ ਨਾ ਕੋਈ ਇਦਾਂ ਦਾ।
ਹਾਂਜੀ।
ਜਿਵੇਂ ਕੋਈ ਗੱਤਾ ਜਿਹਾ ਆਉਂਦਾ। ਰੋਟੀ ਤਾਂ ਉਹ ਤੇ ਰੱਖ ਕੇ ਇੱਥੇ ਵੇਲ ਲਈ ਨਾ, ਇਹ ਤਾਂ ਮਤਲਬ ਆਪਾਂ ਨੂੰ ਖਾਣ ਵਾਸਤੇ ਰੋਟੀ ਬਣਾਵਾ।
ਆਪਣਾ ਚਮਟਾ ਵੀ ਦੇ।
ਚਮਟਾ ਚੁਮਟਾ ਫੜਾਓ ਬਈ ਪੂਰਾ ਕੁੱਕ ਨੂੰ ਆਪਣੇ, ਫਿਰ ਐਂ ਨਾ, ਫਿਰ ਰੋਟੀ ਰੋਟੀ ਮਚਾ ਦੂਗਾ, ਫਾਇਦਾ ਨਹੀਂ ਕੋਈ।
ਲੱਕੜ ਲੁੱਕੜ।
ਅੱਛਾ ਕੁੱਕ ਸਾਹਿਬ, ਵੈਸੇ ਅੰਗੀਠੀ ਤੇ ਬੂਟ ਨਹੀਂ ਰੱਖਣੇ ਹੁੰਦੇ, ਅੰਗੀਠੀ ਤੇ ਬੂਟ ਤਾਂ ਰੱਖਿਆ ਕੰਮ ਗਲਤ ਆ ਇਹ।
ਭਰਾਵਾ, ਹੁਣ ਇਹ ਉਹ ਹਿਸਾਬ ਦੀ ਅੰਗੀਠੀ ਹੈ ਨਾ। ਠੰਡ ਹੈਗੀ ਆ।
ਕਿਤੇ ਜ਼ਿਆਦਾ ਠੰਡ ਚ ਹੋਣਾ ਨਾ ਹੋਵੇ, ਚੁੱਲ੍ਹੇ ਤੇ ਆ ਕੇ ਤੇ ਤਵਾ ਰੱਖ ਕੇ ਤੇ ਕਿਤੇ ਆਪ ਨੇੜੇ ਹੋ ਜੇ।
ਨਹੀਂ ਨਹੀਂ, ਇੰਨਾ ਤਾਂ ਭਰੋਸਾ ਹੈ ਇੱਥੇ।
ਠੀਕ ਆ।
ਆਹ ਟਿਕ ਟਿਕ ਵੀ ਕਰਦੀ ਹੈ।
ਜੰਡਿਆਲੇ ਵਾਲਾ ਬੰਟੀ ਹੈ, ਬੰਗਿਆਂ ਵਾਲਾ ਗੋਰਾ। ਹਾਂ, ਇਹ ਕੱਪ ਸਾਹਿਬ ਦਾ ਚਿਹਰਾ ਤਾਂ ਪੂਰਾ ਘੈਂਟ ਆਉਂਦਾ ਤੇ ਹੈ, ਚਮਕਦਾ ਹੈ, ਪੂਰਾ ਚਮਕਦਾ ਕਟੱਪਾ। ਲੈ, ਅੱਗ ਇੰਨੀ ਵੀ ਨਾ ਬਾਲ ਕੇ ਮੁੜ ਕੇ ਰੋਟੀਆਂ ਮੱਚੀ ਜਾਣ।
ਨਹੀਂ।
ਜੇ ਕਾਰ ਤੇ ਆਪਣੇ ਕੋਲੇ ਵਾਧੂ, ਉਹਦਾ ਮਤਲਬ ਇਹ ਨਹੀਂ ਚੁੱਲ੍ਹੇ 'ਚ ਦੱਬੀ ਜਾਵੇਂ। ਮੁੜ ਕੇ ਪਾਣੀ ਪਾ ਕੇ ਬੁਝਾਉਣਾ ਹੁੰਦਾ ਰਾਤ ਨੂੰ ਤੂੰ।
ਉਹ ਲੱਕੜਾਂ ਗਿੱਲੀਆਂ।
ਪਾਣੀ ਪਾ ਕੇ ਨਹੀਂ ਬੁਝਾਉਣੀ ਅੱਗ ਨਾਲੇ, ਚੱਲਦੀ ਅੱਗ ਨੂੰ ਕਦੇ ਵੀ ਪਾਣੀ ਨਹੀਂ ਪਾਉਣਾ।
ਚੰਗਾ ਜੀ।
ਕੋਈ ਨਹੀਂ, ਧੁਖੀ ਜਾਂਦੀ ਆ, ਵਿੰਡੋ ਖੋਲ੍ਹ ਦਿਆ ਕਰੋ, ਐਡਾ ਕੋਈ ਨਹੀਂ ਹੈਗਾ। ਪਾਣੀ ਪਾਉਂਗੇ ਪਤਾ ਕੀ ਹੈ, ਜੇ ਕਾਰ ਦੇ ਵਿੱਚ ਜਾਂ ਪਲਾਸਟਿਕ ਮੱਚਿਆ ਹੋਇਆ, ਉਹ ਵਿੱਚ ਸਾਰੇ ਹੀ ਆਪਣੇ ਖਰਾਬ ਹੋ ਜਾਣੇ ਚ, ਉਹਦੀਆਂ ਗੰਢਾਂ ਜਿਹੀਆਂ ਬਣ ਜਾਣੀਆਂ ਸੁਆਹ ਦੀਆਂ।